ਅਸੀਂ ਸਵੇਰ ਦੇ ਪ੍ਰੋਗਰਾਮਾਂ ਤੇ ਹੀ ਅਸੀਂ ਵਿੱਚੋਂ ਛੱਡ ਕੇ ਆਏ ਹਾਂ। ਸਿਰਫ ਤੁਹਾਡਾ ਫੋਨ ਆਇਆ ਤੇ ਮੇਰੇ ਕੋਲ ਰਿਹਾ ਨਹੀਂ ਗਿਆ। ਉਹ ਵੀ ਜ਼ਿਮੀਂਦਾਰਾਂ ਦਾ ਕੰਮ ਹੈ, ਕਿਸਾਨੀ ਦਾ ਕੰਮ ਹੈ ਤਾਂ।
ਬਾਕੀ ਕਹਿੰਦਾ ਮੈਨੂੰ ਕੋਈ ਪ੍ਰੋਬਲਮ ਆ ਜਾਵੇ ਵਾਪਸ ਕਹਿੰਦਾ ਉਹ ਕੋਈ ਗੱਲ ਹਾਂ, ਜਲਾਲਾਬਾਦ ਲਈਆਂ ਨੇ।
ਫਾਈਲ ਕੋਲ ਲਈਆਂ ਨੇ? ਠੀਕ ਹੈ ਜੀ।
ਤੁਸੀਂ ਮੇਰਾ ਨੰਬਰ ਲੈ ਲਓ, ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਮੋਟਰ ਦੇ ਵਿੱਚ ਤੇ ਵਾ- ਵਾਪਸੀ ਦੀ ਗਾਰੰਟੀ 100% ਹੈਗੀ ਹੈ, ਠੀਕ ਹੈ ਵੀਰੇ? ਹਾਂਜੀ ਆਹ ਨੰਬਰ।
75083 ਤੁਸੀਂ
ਤੇ ਤਾਰਾਂ ਸੁੱਚ ਸਟਾਰਟਰ ਸਾਰਾ ਹਰੇਕ ਚੀਜ਼ ਹੈਗੀ ਹੈ, ਕੋਈ ਚੀਜ਼ ਤੁਹਾਨੂੰ ਲੈਣ ਦੀ ਲੋੜ ਨਹੀਂ ਹੈਗੀ, ਸਾਰੀ ਚੀਜ਼ ਅੰਦਰ ਤੁਹਾਨੂੰ ਪ੍ਰੋਵਾਈਡ ਹੋਏਗੀ, ਠੀਕ ਹੈ।
ਜਾਵੇਗਾ ਕੋਈ ਨਹੀਂ, ਇੱਕ ਮਿੰਟ ਦੇਖ ਲੈ, ਬਿੰਨ ਨਹੀਂ ਜਾਵੇਗਾ।
ਆ ਕਰਦੇ ਕਿ ਆਪਣੇ ਨਾਲ ਹੀ ਖੜੇਗੇ ਜਿਹੜੇ।
ਸਾਰੇ ਦਿਹਾੜੀਦਾਰ ਬੰਦੇ ਆ, ਇੱਕ ਦੀ ਵੀ ਜ਼ਮੀਨ ਨਹੀਂ ਹੈਗੀ ਸਰ। ਸਾਹਮਣੇ ਨਾ ਉਹ ਨਹਿਰ ਹੈਗੀ ਹੈ।
ਇੱਥੇ ਹਾਂ।
ਤੇ ਇਹਦਾ ਪਾਣੀ ਨਿਕਲ ਸਕਦਾ ਜੇ
ਵੀ ਸਾਡੇ ਕੋਲ ਸਾਧਨ ਹੋਣਾ ਹੈ ਤੇ ਪਾਣੀ ਕੱਢ ਸਕਦੇ ਹਾਂ।
ਪੱਖੇ ਨਾਲ ਲੈ ਕੇ ਆਏ, ਪੰਚਾਇਤ ਨੂੰ ਦੇ ਕੇ ਜਾਓ।
ਸਾਡੇ ਕੋਲ ਨਹਿਰ ਨਾਲ ਲੱਗਦੀ ਹੈ।
ਆਜੋ ਬਿੰਦਾ ਆਜੋ ਸਾਰੇ ਸਾਰੀ ਵਿਵਸਥਾ ਕਰਾਂਗੇ ਬੜੇ ਚੱਲੋ
ਪੱਖੇ ਤਾਰ ਸਾਰਾ ਕੁਛ ਨਾਲ ਹੈ।
ਇਹ ਤਾਂ ਸਾਡੇ ਕੋਲ ਫਸਲ ਬਚ ਜਾਣ, ਕੋਈ ਹੋ ਜਾਣ ਦੋ ਦਾਣੇ।
ਅੱਜ ਨਾਥ ਜੀ ਦਾ ਫੋਨ ਆਇਆ ਤਾਂ ਮੈਂ
ਸਾਰੋਂ ਕੀ ਲੈ ਗਿਆ ਇੱਥੇ ਚੱਲੋ।
ਉੱਥੇ ਆ ਜਾਓ, ਤੁਹਾਡਾ ਪ੍ਰਬੰਧ ਕਰਕੇ ਜਾਵਾਂਗੇ।
ਅ, ਮੈਂ ਸਮਝਦਾ ਕਿ ਬਹੁਤ ਵੱਡੀ ਮਾਰ ਹੈ ਔਰ ਇੱਕ ਕਿਸਾਨ ਹੈ, ਮੈਂ ਵੀ ਇੱਕ ਕਿਸਾਨ ਹੈ, ਜਦੋਂ ਕਿਸਾਨ ਦੀ ਇੱਕ ਸਾਲ ਦੀ ਫਸਲ ਖਰਾਬ ਹੁੰਦੀ ਹੈ ਤਾਂ ਉਹ 10 ਸਾਲ ਪਿੱਛੇ ਜਾਂਦਾ ਹੈ। ਕਿਸਾਨ ਕਿਸਾਨੀ ਸਾਰਾ ਕੁਝ ਉਹ ਫਸਲ ਤੇ ਨਿਰਭਰ ਆ ਉਹਨਾਂ ਦਾ ਘਰ। ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਘੱਟੋ ਘੱਟ ਲੱਖ ਤੋਂ 1.5 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਏ। ਜਿਨ੍ਹਾਂ ਦੇ ਘਰ ਢੱਠੇ ਹੈ ਉਹਨਾਂ ਨੂੰ ਨਵੇਂ ਘਰ ਬਣਾ ਕੇ ਦਿੱਤੇ ਜਾਣ। ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਦਾ ਅੱਜ ਹੁਕਮ ਹੋਇਆ, ਅਸੀਂ ਇੱਥੇ ਆਏ ਹਾਂ, ਜੋ ਸਾਡੇ ਕੋਲੋਂ ਮਦਦ ਕਰ ਹੋ ਸਕਦੀ ਹੋਏ ਅਸੀਂ ਕਰਾਂਗੇ।
ਸਰ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਮੌਜੂਦਾ ਐਮਐਲਏ ਸਾਹਿਬ ਨੇ ਕੁਝ ਵੀ ਨਹੀਂ ਦਿੱਤਾ, ਤੁਹਾਡਾ ਹਲਕਾ ਵੀ ਨਹੀਂ ਸੀ, ਫਿਰ ਵੀ ਤੁਸੀਂ ਸਾਨੂੰ ਇਹਨਾਂ ਸਹਿਯੋਗ ਦਾ ਬਹੁਤ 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 ਧੰਨਵਾਦ ਤੁਹਾਡਾ ਸਰ,
ਧੰਨਵਾਦ।
ਹਾਂਜੀ ਹਾਂਜੀ।
ਸਾਡੇ ਪਿੰਡ ਆਂਵਲਾ ਸਾਹਿਬ ਆਏ ਸੀ ਤੇ ਪਾਣੀ ਤੋਂ ਸਾਡਾ ਪਿੰਡ ਬਹੁਤ ਖਰਾਬ ਹੋ ਗਈ, ਫਸਲਾਂ ਫਸਲਾਂ ਸਾਰੀਆਂ। ਉਹਨਾਂ ਨੇ ਸਾਨੂੰ ਪਾਣੀ ਕੱਢਣ ਵਾਸਤੇ ਦੋ ਮੋਟਰਾਂ ਦਿੱਤੀਆਂ, ਤਾਰਾਂ ਤੂਰਾਂ ਵਿੱਚ ਪਾਈਪ ਤੇ ਹੋਰ ਵੀ ਕਿਸੇ ਵੀ ਜੇ ਲੋੜ ਹੋਵੇ ਤਾਂ ਲੈ ਲਿਆ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੇ ਸਾਡਾ ਇੰਨਾ ਸਹਿਯੋਗ ਕੀਤਾ ਉਹਨਾਂ ਨੇ ਪਿੰਡ
ਮੌਜੂਦਾ ਐਮਐਲਏ ਸਾਹਿਬ ਨੇ ਸਾਨੂੰ ਕੁਝ ਵੀ ਨਹੀਂ ਦਿੱਤਾ, ਜਿਹੜੇ ਮੌਜੂਦਾ ਵਿਧਾਇਕ ਜੀ ਹੈ।
ਗਊਸ਼ਾਲਾ ਗਊਸ਼ਾਲਾ ਵਾਸਤੇ 51000 ਰੁਪਏ ਦਾ ਚੈੱਕ ਦਿੱਤਾ ਹੈ ਜੀ। ਗਊਸ਼ਾਲਾ ਵਾਸਤੇ, ਹਰੇ ਚਾਰੇ ਵਾਸਤੇ 51000 ਦਾ ਚੈੱਕ ਦਿੱਤਾ ਹੈ।
ਐਮਐਲਏ ਸਾਹਿਬ ਰਮਿੰਦਰ ਸਿੰਘ ਆਵਲਾ ਜੀ ਨੇ।
ਹਾਂਜੀ, ਆਵਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਸਾਡੇ ਜਿੰਨੇ ਵੀ ਲੀਡਰ ਆਏ ਹੈ, ਸਾਰੇ ਫੋਟੋਆਂ ਖਿਚਾ ਕੇ ਗਏ ਹੈ। ਇਹ ਪਹਿਲੇ ਜਿਹੜੇ ਐਮਐਲਏ ਸਾਹਿਬ ਆਏ ਹੈ ਸਾਨੂੰ ਨਾ ਹੋਣ ਦੇ ਬਾਅਦ ਪਿਛੋਂ ਟਾਈਮ ਤੋਂ ਟਾਈਮ ਕੱਢ ਕੇ ਆਏ ਹੈ।
ਇਹਨਾਂ ਦਾ ਹਲਕਾ ਨਾ ਹੋਣ ਦੇ ਬਾਵਜੂਦ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੇ ਇਲਾਕੇ ਨੂੰ ਸੰਭਾਲਿਆ ਜਾਵੇ। ਅੱਜ ਤੱਕ ਗੇੜਾ ਵੀ ਨਹੀਂ ਮਾਰਿਆ ਕਿਸੇ ਨੇ, ਮੌਜੂਦਾ ਨਾ ਵਿਧਾਇਕ ਨੇ ਮਾਰਿਆ, ਨਾ ਕੋਈ ਹੋਰ ਕਿਸੇ ਪ੍ਰਸ਼ਾਸਨ ਨੇ ਸੰਭਾਲਿਆ।
ਜੇ ਗੇੜਾ ਮਾਰਿਆ ਤਾਂ ਕੱਲਾ ਕੱਲਾ ਆਸ਼ਵਾਸਨ ਹੀ ਹੈ, ਆਸ਼ਵਾਸਨ ਤੋਂ ਸਿਵਾਏ ਕੁਝ ਨਹੀਂਗਾ। ਪਰ ਇਹਨਾਂ ਨੇ ਜੋ ਮਤਲਬ ਔਨ the spot ਜੋ ਮਦਦ ਕੀਤੀ ਹੈ ਸਾਰੇ ਪਿੰਡ ਦੀ, ਵਾਸਤਵ 'ਚ ਸਾਰੇ ਪਿੰਡ ਵਾਲੇ ਅਸੀਂ ਬਹੁਤ ਧੰਨਵਾਦੀ ਹੈਗੇ ਇਹਨਾਂ ਦੇ। ਇਹਨਾਂ ਨੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਸਾਡੇ ਕੋਲ ਤੇ ਸਾਡੀ ਸਾਰ ਵੀ ਲਈ।
ਠੀਕ ਹੈ, ਇਹਨਾਂ ਦਾ ਅੱਗੇ ਪ੍ਰੋਗਰਾਮ ਵੀ ਬਣੇ ਬਣਿਆ ਸੀ ਤੇ ਹੁਣ ਚਲੋ ਫੋਨ ਕੀਤਾ ਤੇ ਨਾਲ ਨਾਲ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਆਵਲਾ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਨਾਲ ਦੀ ਨਾਲ ਆ ਗਏ।